ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਤਾਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ। ਤਿੰਨੇ ਮੱਝਾਂ ਦੋਸਤੋ ਸੂਈਆਂ ਸਵਾਈਆਂ। ਡਿਟੇਲ ਇਹਨਾਂ ਮੱਝਾਂ ਦੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਚੱਲੀ ਜਾਂਦੇ ਵਧੀਆ ਕੰਮ ਕਾਰ?
ਵਧੀਆ ਜੀ, ਚੱਲੀ ਜਾਂਦਾ।
ਐਡਰੈਸ ਬੋਲੀਏ ਆਪਣਾ ਕਰੇ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ 6284441127।
ਨਾਮ ਬੋਲ ਦੀਜੀਏ।
ਨਾਂ ਜੀ ਗੁਰਬਰਿਆਮ ਸਿੰਘ।
ਠੀਕ ਹੈ ਜੀ।
ਹਾਂਜੀ।
ਤਿੰਨ ਮੱਝਾਂ ਜੀ ਆਪਣੇ ਕੋਲ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਇਸ ਝੋਟੀ ਤੋਂ ਪਹਿਲਾਂ, ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਝੋਟੀ ਭਾਜੀ ਪਹਿਲਾ ਸੂਆ ਸੂਈ ਜੀ, ਮੂੰਹ ਚੌਗੀ ਜੀ ਤੇ m29 ਦੀ ਬਰੀਡ ਜੀ।
ਹਾਂਜੀ। ਅੱਛਾ ਜੀ। m29 ਦੀ ਆਪ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮਗਰ ਜਿਹੜਾ ਮਤਲਬ ਹੈਗਾ ਬੱਚਾ ਜਿਹੜਾ ਕੱਟਾ ਤੇ ਉਹ ਸੁਲਤਾਨ ਦਾ।
ਸੁਲਤਾਨ ਬੁੱਲ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਨੇ ਵੀਰ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ ਹੋ ਗਿਆ ਜੇ ਕੋਈ ਹਫਤਾ 10 ਦਿਨ ਜੀ। ਉਹ ਕਟਾ ਹੋਵੇ ਮਖਾ ਦਿਓ ਮਰਾ ਦੋ ਚੱਕ।
ਹਫਤਾ ਦਾ। ਠੀਕ ਹੈ ਜੀ। ਕਟਾ ਆ ਜਿਹੜਾ ਖਲੋਤਾ, ਇਹ ਕਟਾ ਦਾ?
ਨਹੀਂ, ਉਹ ਪਰਲਾ ਲਾਲ ਰੱਸੇ ਵਾਲਾ।
ਲਓ ਦੋਸਤੋ, ਕਟਾ ਕਰੋ ਚੈੱਕ, ਸੁਲਤਾਨ ਬੁੱਲ ਦਾ ਬੱਚਾ ਜੀ ਦੋਸਤੋ ਇਹ। ਜਿਹੜੇ ਵੀਰ ਨਿਰਖ ਪਰਖ ਕਰਨ ਵਾਲੇ ਉਹਨਾਂ ਨੇ ਆਪ ਕਰ ਲੈਣੀ ਹੈ। ਦੂਜੀ ਮੱਝ ਦਾ ਬੱਚਾ ਦੋਸਤੋ ਨਾਲ ਹੀ ਬੱਧਾ, ਦੋਵਾਂ ਦੇ ਬੱਚੇ ਤੁਹਾਨੂੰ ਇਕੱਠੇ ਵਿਖਾਤੇ ਜੇ। ਮੱਝ ਦੋਸਤੋ ਆਪ ਜਿਹੜੀ ਹੈਗੀ ਆ, ਇਹ ਹੈਗੀ ਆ m29 ਦੀ। ਕਿੰਨਾ ਵੀਰ ਦੁੱਧ ਤਿਆਰ ਥੱਲੇ ਦੇ ਮੌਕੇ ਤੇ?
ਹੁਣ ਭਾਜੀ 10 ਲੀਟਰ ਜੇ ਪੱਕਾ, ਕੋਈ 2-3 ਡੰਗ ਚ ਹੋਵੇ ਭਾਵੇਂ ਗਾੜੀ।
ਪੱਕਾ ਤਿਆਰ ਹੈ? ਠੀਕ ਹੈ ਜੀ, ਕੱਢੀਏ ਬਾਹਰ ਨੂੰ। ਪਹਿਲਾ ਸੂਆ ਦੋਸਤੋ ਸੂਈ, ਚਾਰ ਦੰਦ ਮੂੰਹ, m29 ਦਾ ਸੀਮਨ ਦੋਸਤੋ। ਇੱਕ ਹਫ਼ਤੇ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਹੁਣ ਜਿਹੜਾ ਦੁੱਧ ਮੌਕੇ ਦਾ ਦੋਸਤੋ 10 ਕਿਲੋ ਤਿਆਰ ਜੇ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਵੀਰ ਕਹਿੰਦਾ ਚੋ ਕੇ ਆਪਣੀ ਤਸੱਲੀ ਕਰ ਲਏ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਕੱਦ ਕਾਠ ਦੋਸਤੋ ਮੈਂਹ ਦਾ ਕਰੋ ਚੈੱਕ।
ਚਵਾਈ ਵੀ ਭਾਜੀ ਸਵੇਰੇ 6 ਵਜੇ ਦੀ ਚਵਾਈ ਜੀ, 6 ਤੋਂ 6, ਕੋਈ ਝੋਟੀ ਨੂੰ ਬਾਜ਼ਾਰ ਨਹੀਂ ਲੱਗਾ।
ਠੀਕ ਹੈ ਜੀ ਦੋਸਤੋ, ਆਹ ਕਰੋ ਸਿੰਗ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੂਰਾ ਕੱਦ ਕਾਠ, ਪੂਰੀ ਫੁੱਲ ਹਾਈਟ ਤੇ ਅਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਤਿਆਰ ਕੀਤੀ ਇਹਨੇ ਕਰਮਾਂ ਵਾਲੀ ਨੇ। ਡਰਦੀ ਆ ਦੋਸਤੋ ਸਾਡੇ ਤੋਂ ਥੋੜਾ ਜਿਹਾ, ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰੀ।
ਉਹ ਕੈਮਰੇ ਤੋਂ ਡਰਦੀ ਥੋੜਾ।
ਹਾਂਜੀ ਹਾਂਜੀ ਹਾਂਜੀ।
ਚੱਲ
ਲਓ ਦੋਸਤੋ, ਕਰ ਲਓ ਚੈੱਕ ਦੀ ਥਣਾਂ ਥੁਣਾਂ ਦੀ ਕੁਆਲਿਟੀ, ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ। ਅੱਛਾ ਵੀਰ, ਕਿੰਨਾ ਕੁ ਦਾ ਮੁੱਲ ਕਰਦੇ ਆ?
ਇਹਦਾ ਭਾਜੀ ਮੁੱਲ ਕੋਈ ਆਪਾਂ ਲੱਖ ਨਹੀਂ ਕਰਨਾ ਤੇ ਨਾ 80 85 ਕਰਨਾ।
ਹਾਂਜੀ,
ਮੁੱਲ ਉਹ ਕਰਨਾ ਜਿਹਦੇ ਵਿੱਚ ਛੋੜ ਹੀ ਹੋਣੀ ਜੀ ਬਸ 100-200 ਰੁਪਏ।
ਠੀਕ ਹੈ ਜੀ।
ਹਾਂ ਨਾ ਭਾਜੀ 75,000।
75,000।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸੀਮਨ ਚੰਗਾ, ਬੱਚਾ ਵੀ ਦੋਸਤੋ ਚੰਗੇ ਸੀਮਨ ਦਾ, ਦੁੱਧ ਵੀ ਦੋਸਤੋ ਸੋਹਣਾ ਤਿਆਰ ਆ। ਸੂਆ ਪਹਿਲਾ, ਚਾਰ ਦੰਦ ਮੂੰਹ ਤੇ 75,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਹਲਕਾ ਫੁਲਕਾ ਮੌਕੇ ਤੇ ਜਿਹੜਾ ਮਾਣ ਤਾਣ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। 2 ਨੰਬਰ ਦੀ ਡਿਟੇਲ ਦੱਸੀਏ ਵੀਰ ਵੀਰਾਂ।
ਇਹ ਵੀ ਭਾਜੀ ਪਹਿਲਾ ਸੂਆ ਜੀ ਝੋਟੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਹਫਤਾ 10 ਦਿਨ ਹੈ।
ਠੀਕ ਹੈ ਜੀ। ਕਿੰਨਾ ਦੁੱਧ ਥੱਲੇ ਦੇ?
ਇਹਦੇ ਥੱਲੇ 8 ਲੀਟਰ ਜੀ ਪੱਕਾ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ ਵੀਰ। ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਕੱਟੀ ਆ ਜੀ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਹਾਂਜੀ ਹਾਂਜੀ।
8-10 ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਸੂਆ ਦੋਸਤੋ ਇਹ ਵੀ ਪਹਿਲਾ ਸੂਆ ਸੂਈ। ਇਹ ਵੀਰ ਦੰਦਾਂ ਚੈੱਕ ਕੀਤੀ ਹੈ?
ਇਹ ਛਿੱਗੀ ਆ ਜੀ।
ਛਿੱਗੀ ਹੈ ਜੀ। ਇਹਦੀ ਦੋਸਤੋ ਪਿੱਠ ਪੁੜੇ ਦੀ ਕਰ ਲਓ ਚੌੜਾਈ ਚੈੱਕ। ਇਹ ਵੀ ਦੋਸਤੋ ਪਹਿਲਾ ਸੂਆ।
ਥੋੜੀ ਜੀ ਮੈਂ ਇਹ ਧੱਕ ਗਾਂਹ ਰੱਖਦੀ ਆ ਜੀ।
ਠੀਕ ਹੈ ਜੀ।
ਬਾਕੀ ਚਵਾਈ ਚੂਈ ਮੈਂ ਦੀ ਇੱਕ ਨੰਬਰ ਓਕੇ ਆ।
ਦੁੱਧ ਦੋਸਤੋ ਹੁਣ ਜਿਹੜਾ 8 ਕਿਲੋ ਤਿਆਰ ਜੇ। ਬਾਕੀ ਦੋਸਤੋ ਸੋਹਣੀ ਹੈ ਝੋਟੀ ਇਹ ਵੀ। ਧੱਕ ਦੱਸਤਾ ਵੀਰ ਨੇ ਵੀ ਗਾਂ ਰੱਖਦੀ ਥੋੜੀ ਜਿਹੀ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ ਇੱਕ ਵਾਰੀ ਦੀ। ਅੱਛਾ ਵੀਰ, 8 ਕਿਲੋ ਦੁੱਧ ਪੱਕਾ ਤਿਆਰ ਹੋਣਾ?
ਪੱਕਾ ਭਾਈ, ਤਿੰਨ ਡੰਗ ਚ ਹੋਏਗਾ ਭਾਵੇਂ।
ਠੀਕ ਹੈ ਜੀ। ਕੀ ਇਹਦਾ ਮੁੱਲ ਕਰਦੇ ਜੀ?
ਇਹਦਾ ਭਾਜੀ ਹਾਂ ਨਾ 60।
60,000 ਰੁਪਏ।
ਛੋੜ ਹੀ ਹੋਣੀ 200 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
60,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ, 200 ਰੁਪਇਆ ਛੋੜ ਹੋਊਗੀ ਮੌਕੇ ਤੇ ਜਿਹੜਾ ਕੋਈ ਵੀਰ ਖਰੀਦਣਾ ਹੋਊਗਾ। 3 ਨੰਬਰ ਬਾਰੇ ਦੱਸੀਏ ਵੀਰ ਇਹਦੇ ਬਾਰੇ। ਇਹ ਵੀ ਸੂਈ ਵੀਰ?
ਇਹ ਭਾਈ ਸੂਈ ਆ, ਕੋਈ ਭਾਵੇਂ ਤੀਜੇ ਸੂਏ ਲਾ ਲੇ ਭਾਵੇਂ ਚੌਥੇ ਲਾ ਲੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਹੋਏ ਆ 10-15 ਦਿਨ। ਇਹਦਾ ਬੱਚਾ ਮਰਿਆ, ਬੂਛੀ ਤੇ ਮਿਲਦੀ।
ਅੱਛਾ, ਬੂਸ਼ੀ ਦੇ ਮਿਲਦੀ।
ਹਾਂਜੀ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਹੈਗਾ ਭਾਈ ਦੁੱਧ 8-9 ਲੀਟਰ।
8-9 ਲੀਟਰ ਹੈਗਾ ਜੀ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ ਵੀ। ਸੂਆ ਦੋਸਤੋ ਕੋਈ ਬੇਸ਼ੱਕ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, 15 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਦੁੱਧ 8-9 ਕਿਲੋ ਤਿਆਰ ਜੀ। ਹੁਣ ਵੀਰ ਕਹਿੰਦਾ ਬੱਚਾ ਨਹੀਂ ਜਿਹਦਾ ਹੈਗਾ, ਬੂਸ਼ੀ ਤੇ ਮਿਲਦੀ ਹੈ, ਬੂਸ਼ੀ ਬਣਾਈ ਹੈ ਵੀਰ ਨੇ ਇਹਦੀ ਬੱਚੇ ਦੀ। ਇਹ ਦੋਸਤੋ ਥੋੜੀ ਜਿਹੀ ਲਿੱਸਾਪਨ ਜ਼ਰੂਰ ਰੱਖਦੀ ਹੈ।
ਦੁੱਧ ਵੀਰ 8-9 ਕਿਲੋ ਪੱਕਾ ਤਿਆਰ ਹੋਣਾ?
ਪੱਕਾ ਭਾਈ, ਚੋਲੇ ਕੋਈ ਦੋ ਦਿਨ ਦਾ।
ਕੀ ਮੁੱਲ ਕਰਦੇ ਦਾ?
ਇਹ ਭਾਜੀ ਕੱਲੀ ਦਾ ਤੇ 45 ਆ, ਜੇ ਕੋਈ ਜੋੜੇ ਨਾਲ ਲਊਗਾ ਤੇ ਫਿਰ ਦੇ ਦਾਂਗੇ 40,000 ਦੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਜੇ ਉਹਨਾਂ ਮਹੀਂ ਚੋਂ ਕੋਈ ਮੈਂ ਲਊਗਾ ਤੇ ਨਾਲ ਪਾਊਗਾ ਫਿਰ 40 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਮੁੱਲ ਵੀਰ ਨੇ 45,000 ਮੰਗਿਆ ਜੇ। ਜੇ ਕੋਈ ਜੋੜੇ ਦੇ ਨਾਲ ਪਾ ਲੂਗਾ ਤੇ ਫੇਰ ਵੀਰ ਕਹਿੰਦਾ 40,000 ਦੀ, ਜੋ ਦੋਵਾਂ ਮੱਝਾਂ ਦੇ ਨਾਲ ਜਿਹੜਾ ਵੀਰ ਕੋਈ ਖਰੀਦੂਗਾ ਤੇ 40,000 ਰੁਪਏ ਦੋਸਤੋ, ਨਹੀਂ ਤੇ ਕੱਲੀ ਦਾ ਮੁੱਲ 45,000 ਜੇ। ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ, ਤਿੰਨੇ ਸੂਈਆਂ ਸਵਾਈਆਂ। ਇੱਥੇ ਆਓ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬੇਸ਼ੱਕ ਤਸੱਲੀ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਵੀਰ ਦੋਸਤੋ ਵੀਡੀਓ ਦੂਰ ਤੋਂ ਵੇਖਦਾ ਵਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰ ਸਕਦਾ ਵਾ। ਬੱਚੇ ਦੋਸਤੋ ਦੋਵਾਂ ਮੱਝਾਂ ਦੇ ਮਗਰ ਮੌਕੇ ਤੇ ਹੈਗੇ ਜੀ, ਇੱਕ ਮੱਝ ਦਾ ਜਿਹੜਾ ਬੱਚਾ ਵਾ ਉਹ ਐਕਸਪਾਇਰ ਹੋਇਆ ਵਾ। ਬਾਕੀ ਦੋਸਤੋ ਡਿਟੇਲ ਤੁਹਾਨੂੰ ਵੀਰ ਨੇ ਸਾਰੀ ਦੱਸ ਦਿੱਤੀ ਹੈ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
62847 41127। ਬਾਕੀ ਭਾਜੀ ਇੱਕ ਗੱਲ ਹੋ ਰਿਹਾ, ਜਿਹੜਾ ਭੈਣ ਭਰਾ ਕੋਈ ਮੰਨ ਲਓ ਸਾਈ ਪਾਉਂਦਾ ਨਾ, ਸਾਈ ਦਾ ਮੰਨ ਲਓ ਇਹ ਹੁੰਦਾ ਵਾ ਵੀ ਇੱਕ ਦਿਨ ਹੁੰਦਾ, ਇਹ ਨਹੀਂ ਵੀ ਪੰਜ ਪੰਜ ਦਿਨ।
ਠੀਕ ਹੈ ਜੀ। ਹਾਂਜੀ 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 ਹਾਂਜੀ,
ਮੁੜ ਕੇ ਜਿਹਨੇ ਦੂਜੇ ਭੈਣ ਭਰਾ ਫੋਨ ਲਾਉਂਦਾ ਫਿਰ ਉਹਨੂੰ ਮੋੜਨਾ ਪੈਂਦਾ ਹਨ।
ਠੀਕ ਹੈ ਜੀ,
ਤੇ ਆਪਦਾ ਜਿਹਨੇ ਵੀ ਸਾਈ ਪਾਉਣੀ ਸਲਾਹ ਕਰਕੇ ਪਾਵੇ। ਪਹਿਲੀ ਗੱਲ ਤਾਂ ਇਹ ਨੇ ਇੱਥੇ ਆਵੇ, ਆ ਕੇ ਚੋ ਕੇ ਵੇਖੇ, ਫਿਰ ਸਾਈ ਪਾਵੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਕਈ ਭੈਣ ਭਰਾ ਸਾਈ ਪਾ ਕੇ ਨਾ ਮੁੜ ਕੇ ਦੋ ਤਿੰਨ ਦਿਨ ਹੀ ਆਂਦੇ ਸਾਈ ਵਾਪਸ ਕਰੋ।
ਸਾਈ ਦੋਸਤੋ ਪਾਈ ਵਾਪਸ ਨਹੀਂ ਹੋਣੀ।
ਆਪਾਂ ਹੀ ਘਰ ਚੋਂ ਮੈਂ ਲਈ ਹੋਵੇ ਤੇ ਮੁੜ ਕੇ ਮੋੜਦਾ ਜੀ ਕੋਈ, ਅਗਲਾ ਆਂਦਾ ਮੈਨੂੰ ਖਰਾਬ ਕੀਤਾ।
ਠੀਕ ਹੈ ਜੀ, ਠੀਕ ਹੈ ਜੀ। ਸਾਈ ਦਾ ਦੋਸਤੋ ਟਾਈਮ ਇੱਕ ਦਿਨ ਦਾ ਹੋਊਗਾ, ਇੱਕ ਦਿਨ ਤੋਂ ਬਾਅਦ ਦੋਸਤੋ ਸਾਈ ਵਾਪਸ ਨਹੀਂ ਹੋਣੀ, ਭਾਵੇਂ ਕੋਈ ਸਾਈ 10,000 ਪਾ ਦੇ, ਭਾਵੇਂ ਕੋਈ 2,000 ਪਾ ਦੇ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।